ਹਾਂ ਵੀ ਮਿੱਤਰੋ, ਕਿਵੇਂ ਹੋ? ਇੱਕ ਹੋਰ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਆਪਣੇ ਨਾਲ ਹੈਗਾ ਪੰਖਾ ਸੋਨੀਪਤ ਵਾਲਾ। ਹੋਰ ਸੈੱਟ ਆ ਬਾਬੇ, ਕਿਵੇਂ ਆ? ਬਰਫ਼ ਦੱਸ ਦੇ ਮੁੰਡਿਆਂ ਨੂੰ ਕਿਵੇਂ ਪੈ ਰਹੀ ਆ ਅੱਜ ਬਾਬੇ। ਇੰਨੀ ਬਰਫ਼ ਪੈ ਰਹੀ ਆ, ਇੰਨੀ ਸਨੋ ਪੈ ਰਹੀ ਆ, ਪੂਰੀ ਬਰਫ਼।
अरे बर्फ पहली पहली है, पहली बर्फ बर्फ पहली पहली है, बर्फ दा मजा लेंदी है।
ਦੇਖੋ ਇੱਧਰ, ਹਾਂ ਡਿੱਗਦੀ ਆ ਪੂਰੀ ਮੋਟੀ ਬਰਫ਼ ਮੁੰਡਿਓ। ਹਾਂ ਦੇਖੋ ਇੱਧਰ ਦਿਖਾਉਣ ਤੇ, ਉਹ ਦੇਖ ਬਾਬੇ ਕਿਵੇਂ ਡਿੱਗਦੀ ਦੂਰ ਦੂਰ ਤੱਕ। ਨਵੇਂ ਸਾਲ ਤੇ ਨਵੀਂ ਬਰਫ਼ ਦੇਖਣ ਨੂੰ ਮਿਲ ਰਹੀ ਆ ਸਾਨੂੰ, ਨਵੇਂ ਸਾਲ ਤੇ ਨਵੀਂ ਬਰਫ਼। ਅੱਜ ਮੁੰਡਿਓ ਬਣਾਇਆ ਅਸੀਂ ਬ੍ਰੈਡ। ਜੰਬੇ ਕੀ ਬਣਾਇਆ ਆਪਾਂ ਅੱਜ?
ਬ੍ਰੈਡ।
ਬ੍ਰੈਡ ਬਣਾਇਆ ਬਾਬੇ ਅਸੀਂ ਅੱਜ ਨਵੇਂ ਸਾਲ ਤੇ। ਮੈਂ ਕਿਹਾ ਚੱਲਣ ਦੋ ਮੁੰਡਿਓ ਪਕੌੜੇ ਸ਼ਕੌੜੇ ਅੱਜ ਪੂਰੇ। ਬਰਫ਼ ਠੰਡ ਜ਼ਿਆਦਾ ਅੱਜ ਡਿੱਗੀ ਆ ਬਾਬੇ ਬਰਫ਼, ਕਈ ਦਿਨਾਂ ਬਾਅਦ ਪੂਰੀ ਡਿੱਗੀ ਆ ਬਰਫ਼ ਅੱਜ।
ठंड ज्यादा हो रही।
ਦੇਖੋ ਆਹ ਤਾਂ ਕੱਲ ਜਮਾ ਸਾਫ ਪਿਆ ਸੀ ਬਾਬੇ, ਦੇਖ ਜਰਾ ਕਿੰਨੀ ਕਿੰਨੀ ਬਰਫ਼ ਹੋ ਗਈ ਫੇਰ ਅੱਜ।
देखो भाई देखो।
ਜੰਬੇ ਵਾਲਾ ਇਹ ਆ ਮੁੰਡੇ ਹਰਿਆਣੇ ਤੋਂ ਸਾਰੇ ਆਣੇ ਤੇ ਅੰਦਰ ਤੁਹਾਨੂੰ ਦਿਖਾਉਣਾ ਚਲਾ ਕੇ ਪਕੌੜੇ ਬਣਦੇ। ਹਾਂ ਜੰਬੇ ਵਾਲੇ ਮੁੰਡੇ ਦਿਖਾਉਣਾ ਤੁਹਾਨੂੰ ਅੰਦਰ ਪਕੌੜੇ ਬਣਾਉਂਦੇ। ਓਏ ਓਏ ਓਏ, ਇੱਧਰ ਦੇਖੋ ਬਾਬੇ ਬਣਦੇ bread
Bread bread bread.
bread bread bread. ਮੁੰਡੇ ਸਾਡੇ ਲਾਈਟ ਦੀ ਥੋੜੀ ਜਿਹੀ ਪ੍ਰੋਬਲਮ ਆ, ਹਨੇਰੇ 'ਚ ਐਡਜਸਟ ਕਰ ਲਿਓ, ਦੇਖ ਲਿਓ ਉਹਦਾ ਹਨਾ।
ਬੰਦੂਕ ਸਕਦਾ ਤਾਂ ਫਾਈਨ ਹੈ।
ਆ ਲੈ ਲਾ ਦੀ ਲਾ ਦੀ ਚਾਰ ਚਲਾ ਦੀ।
ਬ੍ਰੈਡ
ਆ ਗਿਆ ਸੱਤਾ, ਆ ਗਿਆ ਚੋਟੀ ਯੂਪੀ ਵਾਲਾ, ਆ ਗਿਆ ਅਨਵਰ, ਆ ਗਿਆ ਜੰਬੇ ਵਾਲਾ, ਉਹ ਬਾਕੀ ਉਧਰ ਬੈਠੇ ਨੇਗੇ। ਤੇ ਆ ਓਏ ਇਹ ਤਾਂ ਕੁਝ ਹੋਰ ਹੀ ਬਣਾਤਾ ਤੁਸੀਂ ਸਾਲ,
ਇਹ ਬ੍ਰੈਡ ਬ੍ਰੈਡ ਸਪਾਈ ਬ੍ਰੈਡ। ਨਹੀਂ, ਬ੍ਰੈਡ ਹੀ ਹੈਗਾ ਸਾਲਿਆ।
ਤੇ ਬ੍ਰੈਡ ਹੀ ਨੇਗੇ।
ਬ੍ਰੈਡ ਹੀ ਹੈਗਾ। ਹਾਂ, ਬ੍ਰੈਡ ਹੀ ਹੈ।
ਚਲੋ ਮੁੰਡੇ ਬਰਫ਼ 'ਚ ਬਹਿ ਕੇ ਖਾਣੇ ਜਾਂਗਾ ਜਾ ਕੇ ਆਪਾਂ ਬਾਹਰ ਬਹਿ ਕੇ।
Bread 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 bread.
ਹੋਰ ਨਹੀਂ ਹੈਗੇ ਬ੍ਰੈਡ ਕਰਦਾ।
ਬਸ ਤਿੰਨ ਪੈਕਟ ਬਣਾ ਦੇ ਬ੍ਰੈਡਾਂ ਦੇ। ਭੈਣ ਨੂੰ ਇਹਨੇ ਦੱਸ ਕੀ ਕਰਨਾ ਬਣਾ ਕੇ, ਪਿੱਠੀ ਪੁੱਠੀ ਬਚੀ ਰਹੂਗੀ ਆਲੂ ਉਲੂ ਤਾਂ। ਮੁੰਡਿਓ ਅੱਜ ਪੂਰਾ ਆਨੰਦ ਮਾਣਾਂਗੇ ਠੰਡ ਦਾ, ਪੂਰਾ ਆਨੰਦ ਹਨਾ ਜਾਂਬੇ ਵਾਲੇ। ਬਾਹਰ ਬਹਿ ਕੇ ਤੁਹਾਨੂੰ ਦਿਖਾਵਾਂਗੇ ਬ੍ਰੈਡ ਕਿਵੇਂ ਖਾਧੇ ਜਾਂਦੇ ਆ ਮੂੰਹ ਨਾਲ।
हाँ, बर्फ ते बैठ के।
ਬਾਬਿਓ ਨਵੇਂ ਸਾਲ ਤੇ ਨਵੀਂ ਬਰਫ਼, ਨਵੇਂ ਸਾਲ ਤੇ ਨਵੇਂ ਬ੍ਰੈਡ ਖਾਣ ਨੂੰ ਮਿਲਣਗੇ। ਜੇ ਬਾਬੇ ਆਉਣਾ ਕਿਸੇ ਨੇ ਤਾਂ ਅਸੀਂ ਆ ਜਾਓ, ਬਾਕੀ ਇਸ ਤਾਂ ਬਾਬੇ ਬੇਸਣ ਲੈ ਕੇ ਉੱਪਰ ਦੋ ਦੋ ਕਿਲੋ ਨਾਲ ਆਉਂਦੇ।
बेसन ले आइए गेला।
ਬੇਸਣ ਬੂਸਣ ਨਹੀਂ ਮਿਲਦਾ ਇੱਥੇ, ਆਨਲਾਈਨ ਮੰਗਾਉਣਾ ਪੈਂਦਾ ਬਾਬੇ, ਮਹਿੰਗਾ ਮਿਲਦਾ ਪੂਰਾ। ਸਾਨੂੰ ਇੱਥੇ ਮੌਲਾਂ ਮੂਲਾਂ ਲੱਭਿਆ ਨਹੀਂ ਹੈਗਾ, ਮਾਰਕੀਟਾਂ ਵਿੱਚ ਦੁਕਾਨਾਂ ਦੁਕਾਨਾਂ ਤੇ ਮਿਲਿਆ ਨਹੀਂ ਹੈਗਾ। ਅਸੀਂ ਪਰ ਆਨਲਾਈਨ ਮਹਿੰਗਾ ਪੈਂਦਾ ਹੈਗਾ, ਘੱਟੋ ਘੱਟ ਦੋ ਸੌ ਰੁਪਏ ਦਾ ਅੱਧਾ ਕਿਲੋ ਮਿਲਦਾ ਬਾਬੇ। ਹਿਸਾਬ ਲਾ ਲਓ ਅਸੀਂ ਦੋ ਕਿਲੋ ਮੰਗਾਇਆ ਸੀਗਾ, ਆਪ ਹਿਸਾਬ ਲਾ ਲਓ ਕਿੰਨੇ ਰੁਪਏ ਦਾ ਬਹਿ ਗਿਆ ਵੇਚਣ। ਆਪਣੇ ਇੰਡੀਆ ਤੋਂ ਘੱਟੋ ਘੱਟ ਮਿਲਦਾ ਗਾ ਤੀਹ ਚਾਲੀ ਰੁਪਏ ਕਿਲੋ, ਇੱਥੇ ਬਹੁਤ ਮਹਿੰਗਾ ਮਿਲਦਾ। ਦੇਖੋ ਮੁੰਡਿਓ ਮੌਸਮ ਔਸਮ ਹੋਇਆ ਪਿਆ ਹੈ ਪੂਰਾ। ਇਹਦਾ ਜਿਹੜਾ ਟਾਇਰ ਟੁੱਟੇ ਦਾ ਟੁੱਟੇ ਹੀ ਪਿਆ ਰਿਹਾ, ਕਿੰਨਾ ਟਾਈਮ ਹੋ ਗਿਆ ਬਾਬੇ। ਇਹ ਪੂਰੀ ਡਿਜੀਟਲ ਆ ਬਾਬੇ, ਐ ਨਹੀਂ ਹੈਗਾ ਵੀ ਕਿਤੇ ਮਾੜੀ ਧੀੜੀ ਹੈਗੀ।
ਦੇਖ ਇਧਰ ਸਾਰਾ ਕੁਝ ਆਪਣੇ ਸਕਰੀਨ ਜਿਵੇਂ ਗੱਡੀਆਂ ਲੱਗੀ ਹੁੰਦੀਆਂ ਉਵੇਂ ਤੇ ਲੱਗੀ ਆ ਸਕਰੀਨ ਵੀ। ਤੇ ਆਹ ਚਾਬੀ ਲੌਕ ਲੱਗਦਾ ਇਹਨੂੰ, ਇੱਥੇ ਫੋਨ ਆ, ਤੇ ਆਹ ਹਾਰਨ ਵਾਲੀ ਸੁੱਚ, ਲਾਈਟ ਵਾਲੀ ਸੁੱਚ, ਤੇ ਆਹ ਰੇਸ ਦੱਸਦੀ ਇੱਥੇ ਰੇਸ ਇੰਨੀ ਆ।
ये पड़ेगा जो जनवरी में ठंड ठंड।
ਆਹ ਸਕਰੀਨ ਆ ਗਈ, ਸਾਰਾ ਕੁਝ ਚੱਲਦਾ ਤੇ ਲਾਈਵ। ਤੇ ਇੱਧਰ ਆ ਕਾਰ ਖੜੀ ਹੈਗੀ, ਜਮਦੂਤ ਦਾ ਝੋਟਾ ਖੜਾ ਇੱਧਰ। ਇਹਦੀ ਆਹ ਰੇਸ ਅਕਲ ਦੀ ਬਸ ਐਂ ਦੱਬਣੀ ਹੈਗੀ। ਤੇ ਆਹ ਟੱਲੀ ਇਹਦੀ ਆਉਣ ਆਉਣ ਸੋਹਣਾ ਕਰਕੇ ਬਾਬੇ, ਦੇਖ ਹੋ ਗਈ ਨਾ ਆਉਣ, ਸਾਰੀ ਡਿਜੀਟਲ ਆ ਬਾਬੇ।
ओ चल आया, चल आया।
ਓਏ ਚਲਾ ਕੇ ਦਿਖਾਉਣਾ, ਮੇਰੀ ਵੀਡੀਓ ਬਣਾਈ ਇੱਕ। ਏ ਨਿਕ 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 ਨਿਕ
ਘਰ ਹੋ ਗਿਆ।
ਲੈ ਇਧਰ ਨੂੰ ਮਾੜਾ ਧੱਕਾ ਲਾ ਕੇ, ਮਾੜਾ ਪੈਰ ਨੂੰ ਧੱਕਾ ਲਾ ਕੇ ਚਲਾ ਨੂੰ ਮਾੜਾ ਜਿਹਾ। ਹਾਂ ਹੁਣ ਨੱਪ ਦੇ। ਫੇਰ ਚੱਲਦੀ, ਚਲਾ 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 ਚਲਾ। ਓ ਜਾ ਓਏ,
बैटरी गोरी
ਐਂ ਚੱਲਦੀ ਸਾਲਾ ਇਹ, ਮਾੜੀ ਪੈਰ ਨੂੰ ਰੋਕ ਨਹੀਂ ਪੈਂਦੀ ਇਹਦੀ। ਉਹਦੇ ਦੇਖ। ਅੱਛਾ ਫਿਰ ਦਿਖਾ ਟਾਇਰ ਦਿਖਾ ਥੱਲੇ। ਹੂੰ ਭਾਈ ਨਾ ਉਹ ਇਧਰ ਲੈ ਗਿਆ, ਬਰਫ਼ 'ਚ ਡਿੱਗ ਜਾਏਗਾ। ਇੱਧਰ ਹੀ ਆ ਜਾ ਬਸ, ਇੱਧਰ ਹੀ ਆ ਜਾ।
ये बनाई, रुक जा।
ਏ ਏ ਏ ਏ ਏ ਓਏ ਉੱਤੇ ਉੱਤੇ ਸਟੈਂਡ ਲਾ ਲੈਂਦਾ ਸਾਲਾ, ਗਾਲਾਂ ਕੱਢੂ ਮਾਲਕ ਆਪਾਂ ਨੂੰ।
ਮੂਹਰਲਾ ਟਾਇਰ ਘੁੰਮਦਾ ਇਹਦਾ। ਓਏ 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 ਓਏ,
ਆਪੀ ਬਹੁਤ
ਆਪੇ।
ਆਪੀ ਭਾਦੀ ਸਾਲਿਆ ਭਜਾਉਂਦਾ ਇਹਨੂੰ ਟਾਇਰ ਦਾ।
ओ, ओ मैं पीछे से पकड़ कर लाऊं तो साइड।
ਮੋਟਰਸਾਈਕਲ ਸਮਝ ਗਿਆ ਨੀ ਸਾਲਿਆ, ਐ ਨਹੀਂ ਬੰਦਾ। ਮਿੱਤਰੋ ਬਰਫ਼ ਚ ਲਿਆਏ ਬ੍ਰੈਡ ਮੁੰਡੇ ਇੱਕ ਦੇ ਨਾਲ ਬਰਫ਼ ਦੇ ਬਾਹਰ ਬਹਿ ਕੇ ਖਾਣੇ ਆ ਮਿੱਤਰੋ।
ਓਏ ਬਣਾ
ਬ੍ਰੈਡ ਚੱਕ ਲਓ ਚੱਕ ਲਓ ਚੱਕ ਲਓ ਚੱਕ ਲਓ ਚੱਕ ਲਓ ਚੱਕ ਲਓ। ਸਾਰੇ ਹੀ ਆ ਗਏ ਮਿੱਤਰੋ ਬਾਹਰੇ ਤੇ ਆਪਾਂ ਵੀ ਆ ਗਏ। ਖਾਓ ਬ੍ਰੈਡ ਮੁੰਡੇ, ਆ ਜਾਓ, ਠੰਡ ਦਾ ਆਨੰਦ ਲਓ।
ब्रेड ब्रूड खाओ भाई।
ਠੰਡ 'ਚ ਬ੍ਰੈਡ ਤੇ ਨਾਲ ਹੋਵੇ ਚਾਹ ਮੁੰਡਿਓ, ਫੇਰ ਤਾਂ ਗੱਲਬਾਤ ਐਂਡ ਹੀ ਹੁੰਦੀ ਹੈਗੀ।
ਆ ਸਾਡਾ ਫੋਟੋਗ੍ਰਾਫਰ ਲੱਗਿਆ ਪਿਆ।
ਪੂਰੇ ਘੈਂਟ ਬਣੇ ਬਾਬੇ।
ਹੂੰ ਧੁੰਦ ਕਹਿੰਦੇ ਡਿੱਗਦੀ ਹੋਈ ਪੂਰੀ ਪਰ
ਧੁੰਦ ਨਹੀਂ ਸਾਲਾ, ਬਰਫ਼ ਆ ਗਈ ਏ।
ਦੁਬਾਰੀ ਤੋਂ।
ਉਹ ਮੁੰਡੇ ਤੇ ਇੱਧਰ ਦੇ ਬੋਤਲ ਚੱਕ ਲੈ ਬੋਤਲਾਂ, ਐਨਕਾਂ ਵੀ, ਐਨਕਾਂ ਵੀ, ਉਹ ਐਨਕਾਂ ਵੀ।
ਓਏ ਨਹੀਂ ਨਹੀਂ,
ਜੈਂਟਲਮੈਨ।
ਦੇਖੋ ਇੱਧਰ ਕਿੰਨੀ ਤੇਜ਼ ਬਾਬਾ ਬਰਫ਼ ਡਿੱਗ ਰਹੀ ਆ।
ਕਿਉਂ ਮੁੰਡੇ, ਠੰਡ ਦਾ ਸਵਾਦ ਆ ਰਿਹਾ ਪੂਰਾ ਫੁੱਲ।
ਪੂਰਾ ਇੰਜੋਏ।
ਨਵਾਂ ਸਾਲ ਮਤਲਬ
Happy new year advance,
Happy new year.
ਉਹ ਆ ਗਿਆ
happy new year.
Happy new year, happy new year सभी भाइयों को दिल से।
<laughs> ਹੈਲੋ, ਆਰਾਮ ਤੇ
ਐਕਟਰ ਸਾਹਿਬ ਜੀ ਆ ਗਏ।
ਓਏ ਹੈਲੋ।
ਆਈ ਸਮਝ ਮੈਂ।
ਹਾਂ ਵੀ ਮਿੱਤਰੋ, ਅਸੀਂ ਕੱਪੜੇ ਕੁੱਪੜੇ ਪਾ ਲਏ ਸੀ, ਚੱਲੇ ਆਂਗੇ ਸਮਾਨ ਲੈਣ। ਨਵੇਂ ਸਾਲ ਦੀ ਪਾਰਟੀ ਕਰਾਂਗੇ ਅੱਜ ਰਾਤ ਨੂੰ ਬਹਿ ਕੇ। ਸਵੇਰ ਨਵਾਂ ਸਾਲ ਚੜ੍ਹਨਾ ਬਾਰਾਂ ਵਜੇ। ਅਸੀਂ ਕਿਹਾ ਚਲੋ ਪਾਰਟੀ ਅੱਜ ਹੀ ਕਰੀਏ ਰਾਤ ਨੂੰ ਨਵੇਂ ਸਾਲ ਤੇ। ਆਹ ਦੇਖੋ ਸਾਡਾ ਮੁੰਡਾ ਇੱਧਰ ਪਾਰਟੀ ਕਰ ਰਿਹਾ।
ਏ ਵੀਰੇ, ਕਿਵੇਂ ਹੈ?
ਭੈਣਾ ਬੈਠਾ ਦੇ ਕਿੱਥੇ ਬਰਫ਼ ਦੇ ਵਿਚਾਲੇ।
ਆ।
ਪੰਖੇ ਭੈਣ ਜੋ ਬਰਫ ਮਾ ਬੜਾ ਲੀਟਰ।
ਇਹੋ ਜਿਹਾ ਬੰਦਾ ਦੇਖਿਆ ਬਾਬਾ ਤੁਸੀਂ ਕਦੇ ਇੰਡੀਆ 'ਚ? ਬਰਫ਼ ਦੇ ਵਿਚਾਲੇ ਬੈਠਾ ਸਟੂਲ ਲਈ, ਚਾਰੇ ਪਾਸੇ ਬਰਫ਼ ਬਰਫ਼, ਉਹ ਬੈਠਾ ਚੱਪਲਾਂ ਦੇ ਵਿੱਚ ਹੀ। ਇੱਧਰ ਦੇਖ ਬਾਬੇ, ਹੋਊ ਕੋਈ ਐਰਾ ਭੈਣ ਬੰਦਾ ਇਹ ਆ? ਇਹੋ ਜਿਹਾ ਬੰਦਾ ਤੁਸੀਂ ਕਦੇ ਜ਼ਿੰਦਗੀ 'ਚ ਦੇਖਿਆ ਨਹੀਂ ਹੋਣਾ, ਤੁਹਾਨੂੰ ਤੁਸੀਂ ਦਿਖਾਤਾ ਇੱਥੇ Russia ਦੇ ਵਿੱਚ।
ਅੱਛਾ ਭਾਈ ਫਿਰ।
ਵਿੱਚ ਹੀ ਬੀਅਰ, ਵਿੱਚ ਹੀ ਸਾਰਾ ਕੁਛ ਚੱਕੀ ਬੈਠਾ ਮੁੰਡੇ। ਹਾਂ ਵੀ ਮਿੱਤਰੋ, ਠੰਡ ਬਹੁਤ ਆ, ਅਸੀਂ ਆ ਗਏ ਸੀ ਬਾਹਰੇ, ਨਾਲ ਜੰਬੇ ਵਾਲਾ ਤੇ ਪਿੱਛੇ ਦੋ ਬੰਦੇ ਹੋਰ ਆਉਂਦੇ ਨੇ। ਵੀ ਬੰਦੇ ਕਹਿੰਦੇ ਚੱਲ ਪਾਰਟੀ ਸ਼ਾਲਟੀ ਕਰਦੇ ਆ ਨਵੇਂ ਸਾਲ ਤੇ, ਇੰਜੋਏ ਕਰੀਏ, ਵੀ ਜਿਹੜਾ ਕੁਛ ਹੋਣਾ ਜੋ ਤਾਂ ਹੋ ਗਿਆ ਹੁਣ, ਚਲੋ ਹਨਾ ਵੀ ਜਿੰਨੇ ਦਿਨ ਹੈਗਾ ਉਹਨੇ ਦਿਨ ਤਾਂ ਸਵਾਦ ਲੈ ਲਈਏ ਆਪਦਾ ਫਿਰ Russia ਦੇ ਵਿੱਚ। ਬਰਫ਼ ਮੁੰਡੇ ਪੈ ਗਈ ਫੁੱਲ ਫੇਰ, ਦੇਖੋ ਮੌਸਮ ਕਿੰਨਾ ਘੈਂਟ ਹੋਇਆ ਪਿਆ। ਆਹ ਠਿਕਾਣਾ ਤੁਹਾਨੂੰ ਪਤਾ ਇੱਥੇ ਮੇਰੀ ਘੱਟੋ ਘੱਟ ਚਾਰ ਵਾਰੀ ਇਹ ਲੋਕੇਸ਼ਨ ਲੋਕੇਸ਼ਨ ਮੇਰੀ ਆ ਗਈ ਇੱਥੇ ਚਾਰ ਵਾਰੀ। ਤੇ ਮਿੱਤਰੋ, ਅਸੀਂ ਲੈਣ ਚੱਲੇ ਆਂਗੇ, ਤਿੰਨ ਚਾਰ ਬੋਤਲਾਂ ਲਿਆਵਾਂਗੇ ਅੱਜ। ਬਾਕੀ ਅਸੀਂ ਤਾਂ ਬਈ ਪੀਣ ਵਾਲੇ ਹੈ ਨਹੀਂ ਦੋ ਬੰਦੇ, ਤੇ ਇੱਕ ਬੰਦਾ ਹੋਰ ਆ, ਉਹ ਵੀ ਨਹੀਂ ਹੈਗਾ ਪੀਣ ਵਾਲਾ। ਫਿਰ ਅਸੀਂ ਆਪਦੀਆਂ ਲਿਆਵਾਂਗੇ ਰੈੱਡ ਬੁੱਲਾਂ ਤੇ ਨਾਲ ਜੂਸ ਜਾਸ ਲਿਆਵਾਂਗੇ ਤੇ ਬਾਕੀ ਹੋਰ ਨਾਲ ਖਾਣਾ ਪੀਣ ਦਾ ਸਮਾਨ। ਇੱਕ ਬੰਦੇ ਨੇ ਸਾਨੂੰ ਕਹਿੰਦਾ ਪੰਜ ਹਜ਼ਾਰ ਰੁਪਏ ਦਿੱਤਾ ਸਾਨੂੰ, ਖਾਓ ਐਸ਼ ਕਰੋ। ਅਸੀਂ ਫਿਰ ਉਹਦੀ ਕੱਪੜੇ ਪਾਏ ਵੀ ਚੱਲ ਚੱਲੀਏ ਸਮਾਨ ਵਾਲਾ। ਕਹਿੰਦੇ ਬੰਦਾ ਐ ਨਾ ਕਹਿੰਦੇ ਪੰਜ ਹਜ਼ਾਰ ਰੁਪਏ ਲਿਆ ਫੜਾ ਦੋ ਵਾਪਸ ਮੇਰਾ। ਜਿੰਨਾ ਟਾਈਮ ਦਾ ਪੰਜ ਹਜ਼ਾਰ ਰੁਪਇਆ ਹੈਗਾ ਸਾਡੇ ਲਵੇ, ਉਹਨਾਂ ਟਾਈਮ ਤਾਂ ਬਾਬੇ ਅਸੀਂ ਬਸ ਵੀ ਤੁਰ ਪਾਓ, ਕੱਪੜੇ ਪਾਓ ਵੀ ਚੱਲੀਏ। ਬੰਦਾ ਦੁਬਾਰਾ ਐ ਨਾ ਕਹਦੇ ਵੀ ਮੇਰਾ ਪੰਜ ਹਜ਼ਾਰ ਰੁਪਇਆ ਲਿਆਓ ਮੈਨੂੰ ਫੜਾ ਦਿਓ ਬਈ, ਜਾਓ ਮੈਂ ਸਮਾਨ ਸਮੂਨ ਲੈਣ। ਇਹਦਾ ਜਦੋਂ ਪੈਸੇ ਹੱਥ 'ਚ ਆ ਕੇ ਬਾਬੇ ਉਹਦੀ ਨਿਕਲ ਜੇ ਸਮਾਨ ਸਮੂਨ ਲੈਣ। ਤਾਂ ਕਰਕੇ ਅਸੀਂ ਚੱਲੇ ਹੁਣ ਬਾਬੇ, ਆਉਂਦਾ ਤੁਰੇ ਆਉਣੇ ਆ ਬਸ। ਬਾਕੀ ਦੋ ਬੰਦੇ ਆਪਣੇ ਪਿੱਛੇ ਹੋ ਤੁਰੇ ਆਉਂਦੇ ਨੇਗੇ। ਤੇ ਆਪਾਂ ਹੁਣ ਚੱਲਦੇ ਆ ਮਾਲ ਦੇ ਵਿੱਚ, ਸਮਾਨ ਸਮੂਨ ਲੈਣੇ ਆ, ਉੱਥੇ ਜਾ ਕੇ ਦਿਖਾਉਣਾ ਤੁਹਾਨੂੰ ਲੈਣੇ। ਅੱਜ ਬੋਤਲਾਂ ਗਈਆਂ ਤਿੰਨ ਬੋਤਲਾਂ ਤੇ ਅਸੀਂ ਦੋਵੇਂ ਲੈਣੇ ਆਗੇ ਆਪਣੀਆਂ ਰੈੱਡ ਬੁੱਲਾਂ, ਹਨਾ ਜੰਬੇ ਵਾਲੇ ਸੂਫੀ ਬੰਦੇ ਰੈੱਡ ਬੁੱਲ ਨਹੀਂ ਪੀਂਦੇ ਬਾਬੇ, ਕਿਉਂਕਿ ਦੂਜੀਆਂ ਨਾਲ ਜੇ ਡਰਿੰਕਾਂ ਪੀ ਪੀ ਦਾ ਅੱਕ ਗਏ ਬਾਬੇ। ਹੁਣ ਅਸੀਂ ਕਿਹਾ ਚਲੋ ਲੈ ਮਿੱਤਰੋ, ਪਹੁੰਚ ਗਏ ਮਾਲ ਦੇ ਵਿੱਚ ਸਮਾਨ ਲੈਣ ਵਾਸਤੇ। ਗਿਰੀ ਗੁਰੀ ਲੈਣੀ ਆ, ਬਦਾਮ ਬਦੂਮ ਅੱਜ ਮਤਲਬ ਫੇਰ ਸਮਾਨ ਸਮੂਨ ਲੈਣਾ ਫੁੱਲ, ਖਜੂਰਾਂ ਖਜੂਰਾਂ। ਓਏ ਦੇਖੋ ਡਬਲ ਰੋਟੀਆਂ, ਫਿਰ ਬਰਗਰ ਬਣਾਵਾਂਗੇ ਆਪਾਂ। ਡਬਲ ਰੋਟੀਆਂ ਇੱਥੇ ਪਈਆਂ ਕਿਤੇ ਦੇਖੋ।
ਬਰਗਰ ਵਾਲੀ ਨਹੀਂ ਹੈ।
ਹਾਂ, ਆਹ ਪਈਆਂ।
क्या ਲਏਗਾ?
ਓਏ ਉਹ ਹੋਰ ਆ। ਨਹੀਂ, ਇਹ ਨਹੀਂ ਹੈਗੀ, ਇੱਥੇ ਪਈ ਸੀ, ਮੈਂ ਦੇਖੀ ਸੀ ਯਾਰ ਭਾਰਤ। ਉਹ ਇਹ ਨਹੀਂ ਹੈਗੀ,
ਉਹ ਛੋਟੀ ਯਾਰ।
ਇਹ ਨਹੀਂ ਹੈਗੀ ਬਾਬੇ, ਹੋਰ ਆ ਕੋਈ।
ਯਾਰ।
ਇਹ ਵੀ ਨਹੀਂ ਹੈਗੀ, ਮੈਂ ਦੇਖੀ ਪਈ, ਇੱਕ ਮਿੰਟ ਰੁਕੋ। ਮੁਰਗਾ ਮੁਰਗਾ ਦਾ ਬਾਬੇ ਅਸੀਂ ਲੈਣਾ ਨਹੀਂ ਹੈਗਾ ਅੱਜ, ਕਿਉਂਕਿ ਕੋਈ ਫਾਇਦਾ ਨਹੀਂ ਹੈਗਾ ਲੈਣ ਦਾ। ਮੁਰਗਾ ਮੁਰਗਾ ਤਾਂ ਮਹਿੰਗਾ ਪੈਂਦਾ ਹੈਗਾ ਆਪਾਂ ਨੂੰ, ਉਹ ਵਾਰ ਸਸਤਾ ਹੈਗਾ ਪਰ ਬਣਾਉਣ 'ਚ ਮਹਿੰਗਾ ਪੈਂਦਾ, ਮਸਾਲੇ ਬਾਹਲੇ ਮਹਿੰਗੇ ਇੱਥੇ, ਕੋਈ ਫਾਇਦਾ ਨਹੀਂ ਹੈਗਾ। ਓਏ ਦੇਖ ਬ੍ਰੈਡ ਦੇਖ ਕਿਹੜੇ ਦੇਣੇ ਆ। ਡਬਲ ਰੋਟੀ ਤਾਂ ਹੈ ਨਹੀਂ ਆ।
ਬ੍ਰੈਡ ਤੋਂ ਲਾਂਗੇ ਅਸੀਂ ਤਾਂ।
ਓਏ ਹੋ ਪਈ ਡੱਬ ਰੋਟੀ ਚੱਕ। ਹਾਂ ਪਿਆ ਬਰਗਰ ਦੀ ਡੱਬ ਰੋਟੀ ਚੱਕ, ਇੱਕ ਪੈਕਟ ਬਹੁਤ ਆਣਾ ਆਪਾਂ ਨੂੰ ਖਾਣੇ ਆ। ਲੈ ਮਿੱਤਰੋ, ਹੋਰ ਵੀ ਸਮਾਨ ਲੈਣ ਲੱਗੇ ਆ। ਆਹ ਪਏ ਆਟੇ ਉੱਟੇ। ਓਏ ਚੱਲ ਆ ਰੈੱਡ ਬੁੱਲ ਲੱਭੀ ਆਪਾਂ। ਲੈ ਮਿੱਤਰੋ, ਚਾਹ ਪੱਤੀ ਲੈਣੀ ਆ, ਚੱਕ ਡੱਬਾ। ਹੂੰ, ਮਹਿੰਗਾ ਤਾਂ। ਮਿੱਤਰੋ, ਅੱਜ ਬਣਾਵਾਂਗੇ ਜੀ ਬਰਗਰ, ਲੈਣੀਆਂ ਡੱਬ ਰੋਟੀਆਂ।
ਮੈਂ ਕੀ ਕਿੱਥੇ?
ਮੈਗੀ ਉਹਦੇ ਮੋਟੋ ਲੈ ਲਾਂਗੇ, ਮੈਗੀ ਤਾਂ ਚਲੋ ਦੂਜੇ ਲੈ ਲਾਂਗੇ। ਉਹ ਦੇਖ, ਉਹ ਐਨਰਜੀ ਡਰਿੰਕਾਂ ਕਿੱਥੇ ਪਈਆਂ ਜੰਬੇ ਆਪਣੀਆਂ? ਉਹ ਚੱਕ ਤੂੰ, ਮੇਨ ਚੀਜ਼ ਭੁੱਲ ਜਿਹੜੀ ਆਪਣੀ। ਲੈ ਮਿੱਤਰੋ, ਉਹਦੇ ਵਿੱਚੋਂ ਐਨਰਜੀ ਡਰਿੰਕਾਂ ਮਿਲੀਆਂ ਨਹੀਂ ਹੈਗੀਆਂ, ਰੈੱਡ ਬੁੱਲਾਂ। ਅਸੀਂ ਪਰ ਦੋਵੇਂ ਦੂਜੇ ਮੋਲ ਤੁਰ ਪਏ ਸੀ ਕਿ ਤੁਸੀਂ ਇੱਧਰੋਂ ਬੋਤਲਾਂ ਬਾਤਲਾਂ ਚੱਕੋ, ਅਸੀਂ ਤੁਹਾਡੇ ਹੁੰਦੇ ਉਦੋਂ ਤੱਕ ਦੂਜੇ ਮੋਲ 'ਚ ਜਾ ਕੇ ਮੁੜਿਆ ਏ ਦਮਾ ਦਮ। ਹੁਣ ਅਸੀਂ ਜਾਣਾ ਜਲਦੀ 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 ਸਮਾਨ ਲੈ ਕੇ ਅਸੀਂ ਮੁੜ ਕੇ ਆਉਣਾ ਹੁੰਦਾ ਹੁੰਦੇ ਹੁੰਦੇ ਪਹਿਲਾਂ ਪਹਿਲਾਂ। ਹੁਣ ਫਿਰ ਹਿਸਾਬ ਕਰਾਂਗੇ, ਅਸੀਂ ਆਪਦੇ ਪੈਸੇ ਦੇ ਲਿਆਵਾਂਗੇ, ਫਿਰ ਜਿਹਦੇ ਵਿੱਚੋਂ ਪੈਸੇ ਕੱਟ ਲਾਂਗੇ ਆਪਦੇ। ਜਲਦੀ ਜਲਦੀ ਹੁਣ ਅਸੀਂ ਜਾਣਾ ਜੰਬੇ ਆਂ ਤੁਰ ਕੇ ਜੰਬੇ ਸਪੀਡ 'ਚ ਹੋ ਜਾ ਮਾੜਾ ਜਿਹਾ। ਜਾ ਕੇ ਫਿਰ ਬਰਗਰ ਵੀ ਬਣਾਉਣੇ ਆਪਾਂ ਤੇ ਨਵਾਂ ਸਾਲ ਵੀ ਮਨਾਉਣਾ ਜਾ ਕੇ ਆਪਾਂ।
ਹੂੰ।
ਹੋਰ ਕੀ ਬਾਬੇ, ਫਿਰ ਨਹੀਂ ਆਪਦੀ ਨਜ਼ਰ ਤਾਂ ਲੈ ਲਈਏ। ਹੁਣ ਪਤਾ ਵੀ ਇੰਡੀਆ ਚਲੋ ਜਾਣਾ ਹੀ ਜਾਣਾਗਾ, ਜਾਣਾ ਪੈਣਾ ਹੀ ਹੈਗਾ। ਬਾਕੀ ਜੇ ਆਪਾਂ ਨਾ ਵੀ ਕਿ ਸਰਕਾਰ ਨੇ ਕੱਢ ਹੀ ਦੇਣਾ, ਕਿਉਂਕਿ ਰੂਲ ਬਾਈ ਤਕੜੇ ਹੋ ਗਏ ਪੂਰੇ, ਪਹਿਲਾਂ ਨਹੀਂ ਗੱਲਾਂ ਬਾਤਾਂ ਗਈਆਂ। ਹੁਣ ਉਹਦਾ ਬਚ ਕੇ ਰਹੋ। ਮੈਂ ਇੱਕ ਪਹਿਲਾਂ ਹੀ ਵੀਡੀਓ ਬਣਾ ਕੇ ਪਾਈ ਹੈਗੀ ਵੀਜ਼ਿਆਂ ਬਾਰੇ ਵੀ ਆਪਦਾ ਹਜੇ ਤੱਕ ਕੋਈ ਨਾ ਹੋ ਵੀ ਜਿਹਨੂੰ ਡਾਕੂਮੈਂਟ ਦਿੱਤੇ ਆ ਜਾਂ ਤੂੰ ਵਾਪਸ ਲੈ ਲਓ ਆਪਦੇ, ਕੋਈ ਗੱਲ ਨਹੀਂ, ਰੋਕ ਕੇ ਲਵਾ ਲਿਓ, ਪਰ ਹਜੇ ਖੜ ਜਾਓ, ਕਿਉਂਕਿ ਬਈ ਇੱਥੇ ਆ ਕੇ ਹੁਣ ਡੱਕਰ ਦਾ ਫਿਰ ਝਾਕੀ ਜਾਓਗੇ ਨਾ, ਤੁਹਾਨੂੰ ਕੰਮ ਮਿਲੇ ਬਿਨਾਂ ਡਾਕੂਮੈਂਟ ਤੋਂ। ਸਾਡੇ ਨਾਲ ਬਹੁਤ ਵੀ ਬਹੁਤ ਮਾੜੀ ਹੋ ਗਈ, ਸਾਨੂੰ ਕੰਮ ਤੋਂ ਭੈਣਾਂ ਨੇ ਕੱਢਤਾ। ਠੀਕ ਹੈ, ਡਾਕੂਮੈਂਟ ਲੈ ਕੇ ਪਹਿਲਾਂ। ਚਲੋ ਮੁੰਡੇ, ਹੁਣ ਜਾ ਕੇ ਗਾਹਾਂ ਦੱਸ ਦਿਆਂਗੇ। ਚਲੋ ਆ ਗਏ ਦੂਜੀ ਮਾਰਕੀਟ ਦੇ ਵਿੱਚ, ਲਈਏ ਰੈੱਡ ਬੁੱਲਾਂ ਹੋ ਗਈਆਂ ਸਾਹਮਣੇ ਬੜੀਆਂ ਬੜੀਆਂ, ਚੱਕ ਲਈਏ। ਤੇ ਆਪਾਂ ਭਾਂਡੇ ਧੋਣ ਵਾਲੇ ਵੀ ਲੈਣੀ ਅੱਜ, ਬਰਤਨ ਸਾਫ਼ ਕਰਨ ਵਾਲੇ ਤਾਂ ਹੈ ਨੀ ਗੇ। ਹੂੰ ਹੂੰ ਇੱਧਰ ਵੀ ਨੀ ਹੈਗੇ। ਉਹ ਪਿਆ ਉਹ ਇੱਧਰ ਵੀ ਨੀ ਹੈਗੇ। ਟੌਫੀਆਂ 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 ਟੌਫੀਆਂ। ਤਰੋ ਪਹੁੰਚ ਗਏ ਐਨਰਜੀ ਡਰਿੰਕਾਂ ਦੇ ਕੋਲ ਤੇ ਸਾਰੀਆਂ ਪੀ ਪੀ ਬਾਬੇ ਮਾਣਾ ਕਰਿਆ। ਚੱਕ ਬੜੀਆਂ ਦੋ ਚੱਕ ਚੱਕ ਚੱਕ, ਉਹਦਾ ਦੋ ਸੌ ਰੁਪਏ ਦੀ ਆ ਭੈਣ। ਚਾਰ ਚੱਕ ਲਏ ਨੰਬਰ ਵਾਲਾ ਕਹਿੰਦਾ ਐਨਰਜੀ ਡਰਿੰਕਾਂ ਹੀ ਪਈਆਂ ਨਵੇਂ ਸਾਲ ਦਾ ਅੱਜ, ਆਪਾਂ ਕਿਹੜਾ ਦਾਰੂ ਦੂਰੂ ਪੀਣੀ ਆ। ਦਾਰੂ ਤਾਂ ਪਈ ਆ ਬਾਬੇ ਘੈਂਟ ਘੈਂਟ। ਲਓ ਮਿੱਤਰੋ, ਸਮਾਨ ਦਾ ਲਫਾਫਾ ਲੈਣ ਕੱਲੀਆਂ ਸੀ, ਐਨਰਜੀ ਡਰਿੰਕਾਂ ਗਏ ਸੀ, ਰੈੱਡ ਬੁੱਲਾਂ ਹੈ ਜੰਬੇ ਵਾਲੇ। ਬੜਾ ਖਰਚਾ ਹੋਊਗਾ ਦੋ ਹਜ਼ਾਰ ਰੁਪਏ ਦਾ। ਸਮਾਨ ਅਸੀਂ ਲਿਆਂਦਾ ਵਾਹਵਾ ਬਾਬੇ, ਬਰਗਰਾਂ ਦਾ ਸਾਰਾ ਸਮਾਨ ਲਿਆਂਦਾ, ਸੌਸਾਂ ਸੂਸਾਂ ਵੀ ਲਿਆਂਦੀਆਂ। ਮੈਂ ਕਿਹਾ ਚੱਲ ਬਰਗਰ ਬਣਾ ਕੇ ਖਵਾਉਣਾ ਸਾਰਾ ਜਣਿਆਂ ਨੂੰ। ਹੋਰ ਕਿਆ, ਕਿੰਨੇ ਕਾ ਸੌ ਸੌ ਰੁਪਈਆ ਪਊ ਸਾਰਿਆਂ ਦਾ। ਬਰਗਰ, ਡਬਲ ਰੋਟੀਆਂ, ਖੀਰੇ, ਟਮਾਟਰ, ਸੌਸ, ਨਿਊਡਲ, ਸਾਰਾ ਕੁਝ ਲਿਆਂਦਾ। ਵਧੀਆ ਤਰ੍ਹਾਂ ਬਣਾ ਕੇ ਖਵਾਵਾਂਗੇ ਮੁੰਡਿਆਂ ਨੂੰ, ਹਨਾ ਜਾਂਬੇ ਵਾਲੇ? ਚਲੋ ਨਵੇਂ ਸਾਲ ਤੇ ਕੁਛ ਤਾਂ ਕਰੀਏ। ਦੋ ਹਜ਼ਾਰ ਰੁਪਏ ਦੀ ਅੱਡ ਪਾਰਟੀ ਹੋ ਗਈ, ਪੰਜ ਹਜ਼ਾਰ ਰੁਪਏ ਦੀ, ਤੇ ਇੱਕ ਬਰਗਰ ਦੀ ਪਾਰਟੀ ਹੋਰ ਹੋ ਗਈ। ਤੇ ਬਾਕੀ ਸਾਡੀ ਤਾਂ ਡੇਲੀ ਵਾਂਗੂ ਹੁੰਦੀ ਆ ਬਾਕੀ ਪਾਰਟੀ ਮੁੰਡਿਓ।
ਨਵਾਂ ਸਾਲ ਚੜ੍ਹਨ ਵਾਲਾ ਮੁੰਡਿਓ, ਬਸ ਕੁਛ ਕੁ ਘੰਟੇ ਰਹਿ ਗਏ ਤੇ ਨਵਾਂ ਸਾਲ Russia ਦਾ ਸਾਡੇ ਵਿੱਚ ਦੇਖੋ ਕਿਹੋ ਜਿਹਾ ਹੋਊਗਾ। ਚਲੋ ਰੱਬ ਵਧੀਆ ਆਵੇ ਸਾਰਿਆਂ ਲਈ ਤੇ ਸਭ ਨੂੰ ਮਿੱਤਰੋ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਚਲੋ ਜੋ ਵੀ ਥੋੜਾ ਚੌਵੀ ਚ ਹੋਇਆ ਤੁਹਾਡੇ ਗਿਸ ਗਿਸ ਗੁੱਸੇ ਗਿਲਿਆ ਕਿਸੇ ਨਾਲ ਵੀ ਹੋਵੇ, ਸਾਰੇ ਉਹਦੇ ਪੱਚੀ ਚ ਖਤਮ ਕਰ ਦਿਓ। ਪਤਾ ਨਹੀਂ ਇਸ ਦੁਨੀਆ ਤੋਂ ਕਦੋਂ ਉਤਰ ਜਾਣਾ, ਪਰ ਹਰੇਕ ਨਾਲ ਖੁਸ਼ ਹੋ ਕੇ ਰਿਹਾ ਕਰੋ, ਹਨਾ ਪੰਜਾਬੀ ਵਾਲੇ? ਕਿਸੇ ਨਾਲ ਗੁੱਸੇ ਗਿਲੇ ਨਾ ਹੋ ਬਈ, ਸਭ ਕੁਛ ਗੁੱਸੇ ਗਿਲੇ ਮੁਕਾ ਕੇ ਰਹੋ ਆਪਦੇ, ਤਾਂ ਉਹਨਾਂ ਜ਼ਿੰਦਗੀ ਦੇ ਸਵਾਦ ਲਓ ਤੇ ਪੱਚੀ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ ਸਭ ਲਈ। ਤੇ ਆਹ ਦੇਖੋ ਸਾਡੇ ਲਈ ਤਾਂ ਬਸ ਖੁਸ਼ੀਆਂ ਭਰਿਆ ਹੀ ਆ, ਰੱਬ ਜੋ ਵੀ ਕਰਦਾ ਚੰਗੇ ਲਈ ਕਰਦਾ, ਅਸੀਂ ਇੰਨਾ ਸੋਚ ਕੇ ਬਸ ਰੱਬ ਤੇ ਛੱਡ ਦਿੰਦੇ ਆਂਗੇ। ਚਲੋ ਮੈਂ ਤੁਹਾਨੂੰ ਰੂਮ 'ਚ ਆ ਕੇ ਮਿਲਦੇ ਹਾਂ। ਸਾਹ ਸੁੱਕ ਜਾਂਦਾ ਸਾਡਾ ਤੁਰਦੇ ਤੁਰਦਿਆਂ ਦਾ, ਕਿਉਂਕਿ ਬੱਬੇ ਇਹ ਸੜਕਾਂ ਸਿੱਧੀਆਂ ਲੱਗਦੀਆਂ ਆਪਾਂ ਨੂੰ ਹੀ, ਪਰ ਪੜੀਆਂ ਜਿਹੀਆਂ ਨੇਗੀਆਂ ਪੁਲੀ, ਜਿਵੇਂ ਪੜੀ ਪੜੀ ਚੜ੍ਹਦੇ ਆਂਗੇ ਨਾ ਆਪਾਂ, ਉਵੇਂ ਚੜ੍ਹਨੀ ਪੈਂਦੀ ਸੜਕ ਜੀ, ਤਾਂ ਕਰਕੇ ਤੁਰਨਾ ਔਖਾ ਲੱਗਦਾ। ਇੱਕ ਤਾਂ ਉਹ ਲਿਫਾਫਾ ਹੱਥ 'ਚ ਕਿੱਲੋ ਹੁੰਦਾ ਦਸ ਬਾਰਾਂ ਕਿੱਲੋ ਦਾ ਇੱਕ ਮਿੱਤਰੋ, ਤੇ ਬੂਟ ਕੋਟ ਠੰਡ ਉਤੋਂ ਬਰਫ਼, ਤਾਂ ਕਰਕੇ ਔਖਾ। ਚਲੋ ਮਿੱਤਰੋ ਅੰਦਰ ਜਾ ਕੇ ਕਰਦੇ ਹਾਂ। ਚਲੋ ਮਿੱਤਰੋ ਬਾਕੀ ਅਸੀਂ ਰੂਮ ਦੇ ਵਿੱਚ ਪਹੁੰਚ ਗਏ ਸੀ, ਤੁਹਾਡੇ ਨਾਲ ਕਰਨੀਆਂ ਗੱਲਾਂ ਬਾਤਾਂ। ਤੇ ਮਿੱਤਰੋ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਵੀਡੀਓ ਨੂੰ ਪੂਰਾ ਪਿਆਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ Instagram ਤੇ ਜਾ ਕੇ ਮੈਨੂੰ ਫੋਲੋ ਕਰੋ ਰਮਜ਼ਾਨ ਜ਼ੀਰੋ ਤਿੰਨ ਸੌ ਤੇ। ਚਲੋ ਮਿੱਤਰੋ ਓਕੇ ਬਾਏ, ਟੇਕ ਕੇਅਰ, ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਅਸੀਂ ਨਵਾਂ ਸਾਲ ਮਨਾਵਾਂਗੇ, ਉਹ ਵੀਡੀਓ ਤੁਹਾਨੂੰ ਅਲੱਗ ਮਿਲੂ ਦੇਖਣ ਨੂੰ ਜੇ ਮਨਾਇਆ ਅਸੀਂ ਰਾਤ ਰੂਤ ਨੂੰ, ਨਹੀਂ ਤਾਂ ਫਿਰ ਮਿੱਤਰੋ ਨਵੀਂ ਵੀਡੀਓ। ਓਕੇ ਬਾਏ ਬਾਬੇ, love you, take care.